ਉਹ ਕੋਈ ਝਗੜਾ ਹੋਇਆ?
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ। ਰਾਤ ਵਾਲੀ ਮੀਟਿੰਗ 'ਚ ਸਾਂਝਾ ਫੈਸਲਾ ਸੀ, ਪਹਿਲੋਂ ਵੀ ਜਿਹੜੇ ਸ਼ਹੀਦੀ ਪੁਰਬ ਆਉਂਦੇ ਰਹੇ ਆ, ਆਪਾਂ ਸਾਰੇ ਦੋਵਾਂ ਫੋਰਮਾਂ ਵੱਲੋਂ ਮਨਾਉਂਦੇ ਰਹੇ ਆ। ਸੋ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਕੱਲ੍ਹ ਹੋਵੇ, ਚਾਹੇ 27 ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਹੋਵੇ, ਉਹ ਲਗਭਗ ਤਿੰਨਾਂ ਹੀ ਥਾਵਾਂ ਤੇ, ਚਾਹੇ ਸ਼ੰਭੂ ਆ, ਚਾਹੇ ਖਨੌਰੀ ਆ, ਚਾਹੇ ਰਤਨਪੁਰਾ। ਮੈਂ ਜਿੰਨੇ ਵੀ ਸ਼ੰਭੂ ਦੇ ਨੇੜੇ ਤੇੜੇ ਸਾਡੇ ਨਗਰ ਲੱਗਦੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਕੱਲ ਸ਼ੰਭੂ ਤੇ ਛੋਟੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਮਨਾਉਣਾ, ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। ਵੈਸੇ ਵੀ ਸਾਰਿਆਂ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ, ਸਾਰਿਆਂ ਨੂੰ ਬੇਨਤੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚਿਆ ਜਾਵੇ ਔਰ 30 ਦਸੰਬਰ ਦਾ ਪੰਜਾਬ ਬੰਦ ਦਾ ਸੱਦਾ, ਉਹਨੂੰ ਕਾਮਯਾਬ ਕੀਤਾ ਜਾਵੇ। ਧੰਨਵਾਦ।
ਉਹ ਕੋਈ ਝਗੜਾ ਹੋਇਆ?
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ। ਰਾਤ ਵਾਲੀ ਮੀਟਿੰਗ 'ਚ ਸਾਂਝਾ ਫੈਸਲਾ ਸੀ, ਪਹਿਲੋਂ ਵੀ ਜਿਹੜੇ ਸ਼ਹੀਦੀ ਪੁਰਬ ਆਉਂਦੇ ਰਹੇ ਆ, ਆਪਾਂ ਸਾਰੇ ਦੋਵਾਂ ਫੋਰਮਾਂ ਵੱਲੋਂ ਮਨਾਉਂਦੇ ਰਹੇ ਆ। ਸੋ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਕੱਲ੍ਹ ਹੋਵੇ, ਚਾਹੇ 27 ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਹੋਵੇ, ਉਹ ਲਗਭਗ ਤਿੰਨਾਂ ਹੀ ਥਾਵਾਂ ਤੇ, ਚਾਹੇ ਸ਼ੰਭੂ ਆ, ਚਾਹੇ ਖਨੌਰੀ ਆ, ਚਾਹੇ ਰਤਨਪੁਰਾ। ਮੈਂ ਜਿੰਨੇ ਵੀ ਸ਼ੰਭੂ ਦੇ ਨੇੜੇ ਤੇੜੇ ਸਾਡੇ ਨਗਰ ਲੱਗਦੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਕੱਲ ਸ਼ੰਭੂ ਤੇ ਛੋਟੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਮਨਾਉਣਾ, ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। ਵੈਸੇ ਵੀ ਸਾਰਿਆਂ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ, ਸਾਰਿਆਂ ਨੂੰ ਬੇਨਤੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚਿਆ ਜਾਵੇ ਔਰ 30 ਦਸੰਬਰ ਦਾ ਪੰਜਾਬ ਬੰਦ ਦਾ ਸੱਦਾ, ਉਹਨੂੰ ਕਾਮਯਾਬ ਕੀਤਾ ਜਾਵੇ। ਧੰਨਵਾਦ।
ਉਹ ਕੋਈ ਝਗੜਾ ਹੋਇਆ?
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ। ਰਾਤ ਵਾਲੀ ਮੀਟਿੰਗ 'ਚ ਸਾਂਝਾ ਫੈਸਲਾ ਸੀ, ਪਹਿਲੋਂ ਵੀ ਜਿਹੜੇ ਸ਼ਹੀਦੀ ਪੁਰਬ ਆਉਂਦੇ ਰਹੇ ਆ, ਆਪਾਂ ਸਾਰੇ ਦੋਵਾਂ ਫੋਰਮਾਂ ਵੱਲੋਂ ਮਨਾਉਂਦੇ ਰਹੇ ਆ। ਸੋ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਕੱਲ੍ਹ ਹੋਵੇ, ਚਾਹੇ 27 ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਹੋਵੇ, ਉਹ ਲਗਭਗ ਤਿੰਨਾਂ ਹੀ ਥਾਵਾਂ ਤੇ, ਚਾਹੇ ਸ਼ੰਭੂ ਆ, ਚਾਹੇ ਖਨੌਰੀ ਆ, ਚਾਹੇ ਰਤਨਪੁਰਾ। ਮੈਂ ਜਿੰਨੇ ਵੀ ਸ਼ੰਭੂ ਦੇ ਨੇੜੇ ਤੇੜੇ ਸਾਡੇ ਨਗਰ ਲੱਗਦੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਕੱਲ ਸ਼ੰਭੂ ਤੇ ਛੋਟੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਮਨਾਉਣਾ, ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। ਵੈਸੇ ਵੀ ਸਾਰਿਆਂ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚਿਆ ਜਾਵੇ ਔਰ 30 ਦਸੰਬਰ ਦਾ ਪੰਜਾਬ ਬੰਦ ਦਾ ਸੱਦਾ ਉਹਨੂੰ ਕਾਮਯਾਬ ਕੀਤਾ ਜਾਵੇ। ਧੰਨਵਾਦ।